ਫਿਲਮੀ ਅਦਾਕਾਰ Dharmendra ਦੀ ਮੌਤ ਤੋਂ ਬਾਅਦ ਪਰਿਵਾਰ ਦੇ ਵਿੱਚ ਪਿਆ ਵੱਡਾ ਖਿਲਾਰਾ। ਪਰਿਵਾਰ ਦੋ ਧੜਿਆਂ ਦੇ ਵਿੱਚ ਵੰਡਿਆ ਗਿਆ ਹੈ। ਇੱਕ ਧੜਾ ਹੈ ਸੰਨੀ ਦਿਓਲ ਵਾਲਾ, ਦੂਸਰਾ ਧੜਾ ਹੈ ਹੇਮਾ ਮਾਲਿਨੀ ਵਾਲਾ। ਯਾਨੀ ਕਿ ਅੰਦਰੋਂ ਅੰਦਰੀ ਕਾਫੀ ਲੰਮੇ ਸਮੇਂ ਤੋਂ ਟੱਸਰਬਾਜ਼ੀ ਚੱਲ ਰਹੀ ਸੀ। ਡਰ ਸੀ ਸੰਨੀ ਦਿਓਲ ਨੂੰ Dharmendra ਦਾ, ਡਰ ਸੀ ਹੇਮਾ ਮਾਲਿਨੀ ਅਤੇ ਹੇਮਾ ਮਾਲਿਨੀ ਦੇ ਬੱਚਿਆਂ ਨੂੰ Dharmendra ਦਾ। ਲੇਕਿਨ ਜਿਵੇਂ ਹੀ Dharmendra ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਿਹਾ, ਤਾਂ ਇਹ ਪਰਿਵਾਰ ਦੋ ਧੜਿਆਂ ਦੇ ਵਿੱਚ ਵੰਡਿਆ ਗਿਆ। ਕਿਹੜਾ ਪਰਿਵਾਰ Dharmendra ਦੇ ਨਾਲ ਖੜਿਆ, ਕਿਹੜਾ ਪਰਿਵਾਰ ਨਹੀਂ ਖੜਿਆ, ਇਸ ਬਾਰੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਹਾਲਾਂਕਿ Dharmendra ਦੀ ਜਿਹੜੀ ਹੈ ਬਾਲੀਵੁੱਡ ਨੂੰ ਬੜੀ ਵੱਡੀ ਦੇਣ ਹੈ, ਪੰਜਾਬੀ ਫਿਲਮ ਇੰਡਸਟਰੀ ਨੂੰ ਬੜੀ ਵੱਡੀ ਦੇਣ ਹੈ। ਕਿਸ ਤਰ੍ਹਾਂ ਉਸਨੇ ਆਪਣੇ ਸਫ਼ਰ ਦੀ ਸ਼ੁਰੂਆਤ ਕੀਤੀ, ਇਹ ਸਾਰਾ ਭਾਰਤ ਜਾਣਦਾ ਹੈ। ਪੰਜਾਬ ਦਾ ਮਾਣ ਸੀ। ਹਾਲਾਂਕਿ ਲੋਕ ਕਹਿ ਰਹੇ ਨੇ ਕਿ ਉਹ ਐਡੀ ਵੱਡੀ ਦੇਣ ਨਹੀਂ ਸੀ ਪੰਜਾਬ ਅਤੇ ਪੰਜਾਬੀਅਤ ਨੂੰ Dharmendra ਦੀ। Dharmendra ਦੀਆਂ ਜੜ੍ਹਾਂ ਪੁੱਟੀਆਂ ਗਈਆਂ ਜਦੋਂ ਉਹ ਪਰਮਾਨੈਂਟ ਬੰਬੇ ਦੇ ਵਿੱਚ ਜਾ ਕੇ ਸ਼ਿਫਟ ਹੋ ਗਏ। ਹਾਲਾਂਕਿ ਜਦੋਂ ਵੀ ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਨੇ ਆਪਣੇ ਪਿੰਡ ਦੀ ਗੱਲ ਕੀਤੀ, ਉਹਨਾਂ ਨੇ ਸਾਹਨੇਵਾਲ ਦੀ ਗੱਲ ਕੀਤੀ, ਉਹਨਾਂ ਨੇ ਪੰਜ ਦਰਿਆਵਾਂ ਦੀ ਧਰਤੀ ਦੀ ਗੱਲ ਕੀਤੀ, ਉਹਨਾਂ ਨੇ ਪੰਜਾਬ ਦੇ ਸੱਭਿਆਚਾਰ ਦੀ ਗੱਲ ਕੀਤੀ। ਉਹਨਾਂ ਕਿਹਾ ਕਿ ਮੇਰੇ ਦਿਲ ਦੇ ਵਿੱਚ ਇਹ ਗੱਲਾਂ ਖਟਕਦੀਆਂ ਨੇ ਕਿ ਮੈਂ ਪਰਮਾਨੈਂਟ ਤੌਰ ਤੇ ਫਿਰ ਦੁਬਾਰਾ ਪੰਜਾਬ ਚਲਾ ਜਾਵਾਂ। 40 ਤੋਂ 45 ਸਾਲ ਲਗਾਤਾਰ ਇੰਡਸਟਰੀ ਦੇ ਵਿੱਚ ਛਾਏ ਰਹੇ Dharmendra ਅਤੇ ਉਹਨਾਂ ਦਾ ਪਰਿਵਾਰ। ਦੋ ਵਿਆਹ ਹੋਏ, ਦੋ ਵਿਆਹਾਂ ਤੋਂ ਬਾਅਦ ਥੋੜ੍ਹਾ ਜਿਹਾ ਟੈਨਸ਼ਨ ਦੇ ਵਿੱਚ ਵੀ ਹੋਏ Dharmendra, ਲੇਕਿਨ ਜਿਵੇਂ ਹੀ ਉਹਨਾਂ ਦੀ 24 ਨਵੰਬਰ ਨੂੰ ਮੌਤ ਹੋਈ ਤਾਂ ਵੱਡੀ ਖਬਰ ਆ ਰਹੀ ਹੈ ਕਿ Dharmendra ਦੀ ਮੌਤ ਹੁੰਦੇ ਹੀ ਦਿਓਲ ਪਰਿਵਾਰ ਨੇ ਦਿਖਾਇਆ ਅਸਲੀ ਰੰਗ, ਹੇਮਾ ਮਾਲਿਨੀ ਨੂੰ ਇੰਜ ਕੀਤਾ ਜਲੀਲ। ਇਹ ਜਲੀਲ ਕਿਹਨਾਂ ਵੱਲੋਂ ਕੀਤਾ ਗਿਆ ਹੈ, ਇਸ ਬਾਰੇ ਗੱਲਬਾਤ ਕਰਦੇ ਹਾਂ। ਦੱਸਿਆ ਹੋਇਆ ਕਿ ਬਜ਼ੁਰਗ ਅਦਾਕਾਰ Dharmendra ਦਾ 24 ਨਵੰਬਰ ਨੂੰ ਦੇਹਾਂਤ ਹੋ ਗਿਆ। ਕੱਲ੍ਹ 27 ਨਵੰਬਰ ਨੂੰ ਉਹਨਾਂ ਦੀ ਯਾਦ ਵਿੱਚ ਇੱਕ ਪ੍ਰਾਰਥਨਾ ਸਭਾ ਰਖਵਾਈ ਗਈ। ਪ੍ਰਾਰਥਨਾ ਦੌਰਾਨ ਕਈ ਮਸ਼ਹੂਰ ਹਸਤੀਆਂ ਨੇ Dharmendra ਨੂੰ ਸ਼ਰਧਾਂਜਲੀ ਭੇਟ ਕੀਤੀ, ਪਰ ਹੇਮਾ ਮਾਲਿਨੀ ਉਸ ਪ੍ਰਾਰਥਨਾ ਸਭਾ ਤੋਂ ਗਾਇਬ ਰਹੀ। ਇਹੀ ਨਹੀਂ, ਈਸ਼ਾ ਅਤੇ ਇਹਾਨਾ ਦਿਓਲ ਨੇ ਵੀ ਇਸ ਪ੍ਰਾਰਥਨਾ ਸਭਾ ਤੋਂ ਦੂਰੀ ਬਣਾਈ ਰੱਖੀ। ਉਲਟਾ ਹੇਮਾ ਮਾਲਿਨੀ ਨੇ ਆਪਣੇ ਘਰ ਵਿੱਚ ਅਲੱਗ ਤੋਂ Dharmendra ਲਈ ਪ੍ਰਾਰਥਨਾ ਸਭਾ ਰਖਵਾਈ, ਜਿਸ ਵਿੱਚ ਕਈ ਬਾਲੀਵੁੱਡ ਹਸਤੀਆਂ ਸ਼ਾਮਲ ਹੋਈਆਂ। ਇਸ ਸਭਾ ਤੋਂ ਹੁਣ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ Dharmendra ਦਾ ਦੇਹਾਂਤ ਹੁੰਦੇ ਹੀ ਸਾਰਾ ਪਰਿਵਾਰ ਹੁੰਦੇ ਸਾਰ ਦਿਓਲ ਪਰਿਵਾਰ ਨੇ ਆਪਣਾ ਅਸਲੀ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਇਹ ਵੀ ਸੁਣਨ ਵਿੱਚ ਆਇਆ ਹੈ ਕਿ ਦਿਓਲ ਪਰਿਵਾਰ ਦੀ ਕਮਾਨ ਹੁਣ ਸੰਨੀ ਦਿਓਲ ਦੇ ਹੱਥ ਵਿੱਚ ਹੈ ਅਤੇ ਸਭ ਕੁਝ ਉਹਨਾਂ ਦੀ ਮਰਜ਼ੀ ਨਾਲ ਚੱਲ ਰਿਹਾ ਹੈ। ਸੰਨੀ ਦਿਓਲ ਹੇਮਾ ਤੋਂ ਨਫ਼ਰਤ ਕਰਦੇ ਸਨ, ਜਿਸ ਦੀ ਵਜ੍ਹਾ ਕਰਕੇ ਉਹਨਾਂ ਨੇ ਹੇਮਾ ਦਾ ਬਾਈਕਾਟ ਕੀਤਾ। ਦੱਸਿਆ ਜਾ ਰਿਹਾ ਹੈ ਕਿ ਸੂਤਰ ਇਹ ਵੀ ਦੱਸਦੇ ਨੇ ਕਿ ਸੂਤਰਾਂ ਤੋਂ ਇਹ ਵੀ ਜਾਣਕਾਰੀ ਸਾਹਮਣੇ ਆਈ ਕਿ ਹੇਮਾ ਮਾਲਿਨੀ ਤੇ ਉਹਨਾਂ ਦੀਆਂ ਲੜਕੀ ਕੁੜੀਆਂ Dharmendra ਦੀ ਮੌਤ ਖਬਰ ਵੀ ਅਚਾਨਕ ਮਿਲੀ ਤੇ ਸ਼ਮਸ਼ਾਨ ਘਾਟ ਪੁੱਜੀਆਂ, ਪਰ ਅੰਤਮ ਸੰਸਕਾਰ ਅੱਧ ਵਿਚਾਲੇ ਛੱਡ ਕੇ ਉਹ ਦੋਵੇਂ ਮੁੜ ਗਈਆਂ। ਇਸ ਤੋਂ ਬਾਅਦ ਹੇਮਾ ਦਾ ਚਿਹਰਾ ਕਾਫੀ ਉਤਰਿਆ ਹੋਇਆ ਨਜ਼ਰ ਆਇਆ, ਜਿਸ ਤੋਂ ਇਹ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ ਹੇਮਾ ਅਤੇ ਉਹਨਾਂ ਦੀਆਂ ਕੁੜੀਆਂ ਨਾਲ ਦੁਰਵਿਵਹਾਰ ਹੋਇਆ ਹੋ ਸਕਦਾ ਹੈ। ਹੇਮਾ ਨੇ Dharmendra ਦੀ ਯਾਦ ਵਿੱਚ ਪਾਈ ਪੋਸਟ। ਹਾਲਾਂਕਿ ਹੇਮਾ ਮਾਲਿਨੀ ਨੇ ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰਨ ਦੇ ਲਈ Dharmendra ਨਾਲ ਆਪਣੀਆਂ ਕਈ ਅਨਮੋਲ ਫੋਟੋਆਂ ਜਿਹੜੀਆਂ ਸੋਸ਼ਲ ਮੀਡੀਆ ਉੱਤੇ ਸਾਂਝੀਆਂ ਕੀਤੀਆਂ। Dharmendra ਦੀ ਮੌਤ ਤੋਂ ਬਾਅਦ ਹੇਮਾ ਮਾਲਿਨੀ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਕਈ ਅਣਦੇਖੀਆਂ ਪਰਿਵਾਰਕ ਫੋਟੋਆਂ ਸਾਂਝੀਆਂ ਕੀਤੀਆਂ। ਕੁਝ ਫੋਟੋਆਂ ਵਿੱਚ ਉਹਨਾਂ ਦੀਆਂ ਧੀਆਂ ਈਸ਼ਾ ਦਿਓਲ ਅਤੇ ਇਆਨਾ ਦਿਓਲ ਆਪਣੇ ਪਿਤਾ Dharmendra ਨਾਲ ਮੁਸਕਰਾਉਂਦੇ ਹੋਏ ਤੇ ਹੱਸਦੇ ਹੋਏ ਵੀ ਵਿਖਾਈ ਦੇ ਰਹੇ ਹਨ, ਯਾਨੀ ਕਿ ਪਰਿਵਾਰ ਦੇ ਵਿੱਚ ਸਭ ਕੁਝ ਠੀਕ ਨਹੀਂ। ਕਹਿੰਦੇ ਨੇ ਕਿ ਵਾਗਡੋਰ Dharmendra ਪਰਿਵਾਰ ਦੀ ਸੰਨੀ ਦਿਓਲ ਦੇ ਹੱਥ ਵਿੱਚ ਆ ਗਈ ਹੈ ਤੇ ਸੰਨੀ ਦਿਓਲ ਪਹਿਲਾਂ ਹੀ ਪਸੰਦ ਨਹੀਂ ਕਰਦੇ ਹੇਮਾ ਮਾਲਿਨੀ ਅਤੇ ਆਪਣੀਆਂ ਦੋ ਕਜ਼ਨ ਜਿਹੜੀਆਂ ਭੈਣਾਂ ਨੇ। ਦੇਖੋ, ਜਦੋਂ ਆਦਮੀ ਜਿੰਦਾ ਹੁੰਦਾ ਹੈ ਤੇ ਲੋਕ ਉਹਦੀ ਵਾਹ-ਵਾਹ ਕਰਦੇ ਨੇ, ਲੇਕਿਨ ਕਹਿੰਦੇ ਨੇ ਕਿ Dharmendra ਇੱਕ ਅਜਿਹੇ ਫਿਲਮੀ ਅਦਾਕਾਰ ਸੀ, ਅਜਿਹਾ ਉਹਨਾਂ ਦਾ ਪਰਿਵਾਰ ਉੱਤੇ ਦਬਦਬਾ ਸੀ ਕਿ ਉਹਨੇ ਆਪਣੇ ਜਿਉਂਦੇ ਜੀ ਦੋਨਾਂ ਪਰਿਵਾਰਾਂ ਨੂੰ ਸੰਭਾਲ ਕੇ ਰੱਖਿਆ, ਦੋਨਾਂ ਪਰਿਵਾਰਾਂ ਦੀ ਟੱਸਰਬਾਜ਼ੀ ਨਹੀਂ ਹੋਣ ਦਿੱਤੀ, ਦੋਨਾਂ ਪਰਿਵਾਰਾਂ ਨੂੰ ਲੜਾਈ ਝਗੜੇ ਤੋਂ ਬਚਾਇਆ। ਲੇਕਿਨ ਜਿਵੇਂ ਹੀ ਉਹਨਾਂ ਦੀ ਮੌਤ ਹੋਈ, ਖਾਸ ਕਰਕੇ ਪ੍ਰਾਰਥਨਾ ਸਭਾ ਵਾਲੇ ਦਿਨ ਨਾ ਤਾਂ ਹੇਮਾ ਮਾਲਿਨੀ, ਨਾ ਹੇਮਾ ਮਾਲਿਨੀ ਦੀਆਂ ਦੋ ਧੀਆਂ ਦਿਸੀਆਂ। ਹੇਮਾ ਮਾਲਿਨੀ ਵੱਲੋਂ ਵੱਖ ਸਮਾਗਮ ਕਰਵਾਇਆ ਗਿਆ ਅਤੇ ਦਿਓਲ ਪਰਿਵਾਰ, ਯਾਨੀ ਕਿ ਜਿਸ ਦੀ ਰਹਿਨੁਮਾਈ, ਜਿਸ ਦੀ ਅਗਵਾਈ ਸੰਨੀ ਦਿਓਲ ਕਰ ਰਹੇ ਨੇ, ਉਹਨਾਂ ਨੇ ਆਪਣੇ ਪੱਧਰ ਤੇ ਜਿਹੜੀ ਹੈ ਪ੍ਰਾਰਥਨਾ ਸਭਾ ਕਰਵਾਈ, ਜਿੱਥੇ ਬੰਬੇ ਦੀਆਂ ਮਸ਼ਹੂਰ ਹਸਤੀਆਂ ਨੇ ਸ਼ਿਰਕਤ ਕੀਤੀ। ਲੇਕਿਨ ਉਸ ਸਮਾਗਮ ਦੇ ਵਿੱਚ ਹੇਮਾ ਮਾਲਿਨੀ ਦੇ ਨਾਲ ਨਾਲ ਹੇਮਾ ਮਾਲਿਨੀ ਦੇ ਪਰਿਵਾਰਕ ਮੈਂਬਰ ਗਾਇਬ ਰਹੇ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ Dharmendra ਦੇ ਜਾਣ ਤੋਂ ਬਾਅਦ ਪਰਿਵਾਰ ਖੇਰੂ ਖੇਰੂ ਹੋ ਗਿਆ ਹੈ ਅਤੇ ਸਭ ਕੁਝ ਠੀਕ ਨਹੀਂ ਹੈ ਦਿਓਲ ਪਰਿਵਾਰ ਵਿੱਚ। ਧੰਨਵਾਦ।